ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਠੰਢ ਦਾ ਇਲਾਜ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਇੱਕ ਵਾਰ ਬਾਦਸ਼ਾਹ ਅਕਬਰ ਆਪਣੇ ਵਜ਼ੀਰਾਂ ਨਾਲ ਸ਼ਿਕਾਰ ਖੇਡਣ ਗਿਆ। ਰਸਤੇ ਵਿੱਚ ਬਾਰਿਸ਼ ਹੋ ਗਈ। ਸਰਦੀ ਦਾ ਮੌਸਮ ਸੀ। ਕੱਪੜੇ ਭਿੱਜ ਗਏ ਤੇ ਸਾਰੇ ਸਰਦੀ ਨਾਲ ਠਿੱਠਰਦੇ ਆਪੋ ਆਪਣੇ ਘਰੀਂ ਪਰਤ ਗਏ। ਬਾਦਸ਼ਾਹ ਨੇ ਆਪਣੇ ਮਹੱਲ ਵਿੱਚ ਜਾ ਕੇ ਦੁਸ਼ਾਲਾ ਲਪੇਟ ਲਿਆ ਤੇ ਪਹਿਰੇਦਾਰ ਨੂੰ ਕਹਿਣ ਲੱਗਾ, "ਬਾਹਰ ਜਾ ਕੇ ਉਸ ਉੱਲੂ ਦੀ ਦੁਮ ਪਾਲੇ ਨੂੰ ਕਹਿ ਦਈਂ ਕਿ ਜੋ ਕਰਨਾ ਕਰ ਲੈ, ਹੁਣ ਤੂੰ ਬਾਦਸ਼ਾਹ ਸਲਾਮਤ ਦਾ ਕੁਝ ਨਹੀਂ ਵਿਗਾੜ ਸਕਦਾ।" ਪਹਿਰੇਦਾਰ ਬਾਹਰ ਜਾ ਕੇ ਮੁੜ ਉਹਨਾਂ ਕਦਮਾਂ 'ਤੇ ਹੀ ਵਾਪਸ ਆ ਗਿਆ ਤੇ ਠੰਢ ਨਾਲ ਕੰਬਦਾ ਹੋਇਆ ਕਹਿਣ ਲੱਗਾ, "ਹਜ਼ੂਰ, ਉਹ ਕਹਿੰਦੀ ਹੈ ਕਿ ਬਾਦਸ਼ਾਹ ਸਲਾਮਤ ਅੰਦਰ ਚਲੇ ਗਏ ਹਨ ਤਾਂ ਕੋਈ ਹਰਜ ਨਹੀਂ, ਨੌਕਰਾਂ 'ਤੇ ਮੈਂ ਕਸਰ ਕੱਢ ਲਵਾਂਗੀ ਤੇ ਸਵੇਰ ਤੀਕ ਇੱਕ ਨੂੰ ਵੀ ਜਿਉਂਦਾ ਨਹੀਂ ਛੱਡਾਂਗੀ।" ਬਾਦਸ਼ਾਹ ਪਹਿਰੇਦਾਰ ਦੀ ਅਕਲ 'ਤੇ ਬੜਾ ਖੁਸ਼ ਹੋਇਆ ਤੇ ਉਸੇ ਵਕਤ ਸਭ ਪਹਿਰੇਦਾਰਾਂ ਨੂੰ ਇੱਕ ਇੱਕ ਕੰਬਲ ਇਨਾਮ ਦਿੱਤਾ। Thank you. Please like, share and subscribe my channel.